ਸਗੋਂ ਪ੍ਰੈਸ ਦੇ ਵਿੱਚ ਐਡੀ ਵੱਡੀ ਗੱਲ ਉਲਾਰਤੀ ਵੀ ਬਹੁਤ ਵੱਡਾ ਤੋਹਫਾ ਦੇ ਰਹੇ ਆ, ਬਹੁਤ ਵੱਡਾ ਤੋਹਫਾ ਦੇ ਰਹੇ ਆ। ਸਾਡਾ ਆਪਣਾ ਡਿਊਜ਼ ਜਿਹੜੀ ਕਿ ਡਿਊ ਹਨ ਇਹਨਾਂ ਵੱਲ 53% ਡੀਏ ਆ, ਹੁਣ 42 ਕੀਤਾ, ਮਿਲਣਾ ਸ਼ੁਰੂ ਨਹੀਂ ਹੋਇਆ। ਉਹ ਵੀ ਇੱਕ 23 ਤੋਂ ਕੀਤਾ ਤੇ 12 ਤੇ 10, 22 ਮਹੀਨੇ ਦਾ ਬਕਾਇਆ ਇਹ ਖਾ ਗਏ। ਕਹਿਣ ਦਾ ਭਾਵ ਟੋਟਲ ਸਾਡਾ 242 ਮਹੀਨੇ ਦਾ ਡੀਏ ਦਾ ਬਕਾਇਆ, ਪੇ ਰਿਵੀਜ਼ਨ ਦਾ ਬਕਾਇਆ 2.59 ਤੇ ਆ ਦੂਜੀ ਸਾਡੀ ਨੋਸ਼ਨਲ ਫਿਕਸੇਸ਼ਨ ਤੇ ਸਾਡੀ ਜੋ ਰਿਕਮੈਂਡੇਸ਼ਨਾਂ ਪੇ ਕਮਿਸ਼ਨ ਨੇ ਕੀਤੀਆਂ ਸੀਆਂ, ਇਹਨਾਂ ਨੇ ਇਹੀ ਪਾਰਟੀ ਜਦੋਂ ਸਾਡੇ ਵਿੱਚ ਬੈਠਦੀ ਸੀ, ਵਿਰੋਧੀ ਧਿਰ ਦੇ ਤੌਰ ਤੇ ਆ ਕੇ ਬੈਠਦੇ ਸੀ ਵੀ ਅਸੀਂ ਜਦੋਂ ਵੀ ਸਹੁੰ ਚੁੱਕਾਂਗੇ, ਅਸੀਂ ਸਭ ਤੋਂ ਪਹਿਲਾਂ ਤੁਹਾਡੀਆਂ ਮੰਗਾਂ, ਪਹਿਲਾ ਹਰਾ ਪੈਨ ਸਾਡਾ ਇਹ ਚੱਲੇਗਾ। ਕੋਈ ਨਹੀਂ, ਦੁਖੀ ਹੋ ਕੇ ਸਾਡੇ ਜਿਹੜੇ ਪੈਨਸ਼ਨ ਸਾਥੀ ਨੇ, ਮੁਲਾਜ਼ਮ ਸਾਥੀ ਨੇ, ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਦੁਖੀ ਹੋ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਆ ਕੇ ਇਹਨਾਂ ਚਾਰ ਕੰਸਟੀਚੁਐਂਸੀਆਂ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਇਹਨਾਂ ਦੇ ਝਾਂਸੇ 'ਚ ਨਾ ਆਓ, ਇਹ ਸਰਕਾਰਾਂ ਜਿਹੜੀਆਂ ਝੂਠ ਬੋਲਦੀਆਂ, ਪੈਸੇ ਇਕੱਠੇ ਕਰਨ ਲੱਗੇ ਹੋਏ ਆ ਤੇ ਪੈਨਸ਼ਨ ਜਿਹੜਾ ਹੈਗਾ ਉਹ ਰੱਬ ਨੂੰ ਪਿਆਰਾ ਹੋ ਗਿਆ। 113 ਤੋਂ 119 ਵਾਲੀ ਡੀਏ ਵਾਲੀ ਗੱਲ ਜਿਹੜੀ ਆ ਉਹ ਹੋਈ। ਹੁਣ ਕੋਰਟ ਨੇ ਫੈਸਲਾ ਕੀਤਾ ਹੈ ਜੋ ਉਹਨੇ ਕੋਈ ਲਾਗੂ ਨਹੀਂ ਕਰਿਆ 119% ਡੀਏ ਦੇ ਆਧਾਰ ਤੇ ਉਹ ਕਰਨਾ, ਪਰ ਉਹ ਸਾਨੂੰ ਸਵੀਕਾਰ ਨਹੀਂ, ਕਿਉਂਕਿ ਸਾਡੀ ਜਿਹੜੀ ਮੰਗ ਹੈਗੀ ਆ ਉਹ 2.59 ਵਾਲੀ ਹੈ। ਦੂਜੀ ਗੱਲ, 5.5 ਸਾਲ ਦਾ ਬਕਾਇਆ ਇੱਕ ਛੋਟਾ
ਆ ਗਈ, ਮੇਰਾ ਹਰਾ ਪੈਨ ਤੁਹਾਡੀਆਂ ਮੰਗਾਂ ਦੇ ਸੰਬੰਧ ਚ ਚੱਲੂਗਾ। ਬਾਈ, ਮੈਂ ਕਿਸਾਨਾਂ ਦਾ ਪੁੱਤ ਹੈ ਔਰ ਮੁਲਾਜ਼ਮ ਦਾ ਪੁੱਤ ਹੈ, ਪਰ ਆ ਮੁਲਾਜ਼ਮ ਵੀ ਰੁਲ ਰਹੇ ਚੰਡੀਗੜ੍ਹ ਦੇ ਵਿੱਚ, ਕਿਸਾਨ ਵੀ ਰੁਲ ਰਹੇ ਹੈ। ਨਾ ਇਹਨਾਂ ਨੇ ਮੁਲਾਜ਼ਮਾਂ ਦੀ ਗੱਲ ਸੁਣੀ ਹੈ, ਨਾ ਕਿਸਾਨਾਂ ਦੀ ਗੱਲ ਸੁਣੀ ਹੈ। ਇਹ ਸਾਰਿਆਂ ਨੂੰ ਕੁੱਟਣਾ ਚਾਹੁੰਦੇ ਹੈ। 3 ਸਾਲ ਹੋ ਗਏ ਇਹ ਸਾਂਝੇ ਫਰੰਟ ਨੂੰ ਲੜਦਿਆਂ ਨੂੰ, ਮੰਗ ਪੱਤਰ ਇਹਨਾਂ ਕੋਲ ਪਹੁੰਚੇ ਹੋਏ ਹੈ। ਇਹਨਾਂ ਨੇ, ਮੁੱਖ ਮੰਤਰੀ ਨੇ ਇੱਕ ਵੀ ਮੀਟਿੰਗ ਸਾਡੇ ਨਾਲ ਨਹੀਂ ਕੀਤੀ। ਇਸ ਕਰਕੇ ਮੰਗਾਂ ਬੜੀਆਂ ਜਾਇਜ਼ ਨੇ। ਇਹ ਕਹਿੰਦੇ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਆਂਗੇ, ਪਰ ਕਿਸੇ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ। ਹਰ ਇੱਕ ਵਿਭਾਗ ਦੇ ਵਿੱਚ, ਚਾਹੇ ਉਹ ਡੇਲੀ ਵੇਜ ਦੇ ਹੈ, ਕੰਟਰੈਕਟ ਹੈ, ਥ੍ਰੀ ਕੰਟਰੈਕਟ ਹੈ, ਆਊਟਸੋਰਸਿੰਗ ਹੈ, ਆ ਵਾਟਰ ਸਪਲਾਈ 'ਚ ਇਨਲਿਸਟਮੈਂਟ ਹੈ, ਕੋਈ ਸੁਸਾਇਟੀਆਂ ਰਾਹੀਂ, ਕਿਸੇ ਨੂੰ ਪੱਕਾ ਨਹੀਂ ਕੀਤਾ। 15-15 ਸਾਲ ਹੋ ਗਏ ਇਹਨਾਂ ਨੂੰ ਜਿਹੜਾ ਆ ਮਤਲਬ ਲੱਗਿਆਂ ਨੂੰ। ਸੋ ਇਸੇ ਤਰ੍ਹਾਂ ਆ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ, ਡੀਏ ਦਾ ਏਰੀਅਰ ਹੈ, ਆ ਕਿਸ਼ਤਾਂ ਇੰਨੀਆਂ ਬਣਾਤੀਆਂ, ਉਦੋਂ ਤੋਂ ਇਹਨਾਂ ਦੀ ਸਰਕਾਰ ਹੀ ਨਹੀਂ ਰਹਿਣੀ ਹੈਗੀ। ਇਹ ਕਿਹਨੇ ਦੇਣੇ ਆ?
ਰੁਜ਼ਗਾਰ ਦਿੱਤਾ ਜਾਵੇ, ਇਹ ਸਾਡੀ ਪਹਿਲੀ ਲੜਾਈ ਹੋਣੀ ਚਾਹੀਦੀ ਹੈ। ਸਾਡੇ ਨੌਜਵਾਨਾਂ ਨੂੰ ਐਜੂਕੇਸ਼ਨ ਹੈ ਜਿਹੜੀ, ਉਹ ਫ੍ਰੀ ਦੇਣੀ ਚਾਹੀਦੀ ਹੈ। ਇਹ ਇੱਥੋਂ ਦੀਆਂ ਪਾਲਿਸੀਆਂ ਹੋਣੀਆਂ ਚਾਹੀਦੀਆਂ ਨੇ। ਪਰ ਅੱਜ ਦੀਆਂ ਸਰਕਾਰਾਂ ਤੁਹਾਨੂੰ ਧਰਮ ਤੇ ਲੜਾ ਰਹੀਆਂ, ਤੁਹਾਨੂੰ ਜਾਤ ਪਾਤ ਤੇ ਲੜਾ ਰਹੀਆਂ, ਤੁਹਾਨੂੰ ਏਰੀਆ ਵਾਦ ਤੇ ਲੜਾ ਰਹੀਆਂ, ਤੁਹਾਨੂੰ ਇਲਾਕਾਵਾਦ ਦੇ ਨਾਂ ਤੇ ਔਰ ਵੱਖ-ਵੱਖ ਕੌਮਾਂ ਦੇ ਨਾਂ ਤੇ ਲੜਾ ਰਹੀਆਂ ਨੇ। ਅੱਜ ਜਿਹੜੀ ਪਾਲਿਸੀ ਹੈ, ਉਹ ਐਜੂਕੇਸ਼ਨ ਦੀ ਹੋਣੀ ਚਾਹੀਦੀ ਹੈ, ਉਹ ਹੈਲਥ ਦੀ ਹੋਣੀ ਚਾਹੀਦੀ ਹੈ, ਉਹ ਸਾਡੇ ਜਿਹੜੇ ਰੋਜ਼ਮਰਾ ਦੇ ਫੰਡਾਮੈਂਟਲ ਰਾਈਟਸ ਨੇ ਸਾਡੇ, ਉਹ ਸਾਨੂੰ ਮਿਲਣੇ ਚਾਹੀਦੇ ਨੇ। ਮੈਂ ਉਮੀਦ ਕਰਦਾ।